ਨਹੀਂ, ਦੇਖੋ, ਵੱਡਾ ਛੋਟਾ ਬੰਦਾ ਉਮਰ, ਉਹ ਗਰੀਬ ਅਮੀਰ ਨਾਲ ਨਹੀਂ ਹੁੰਦਾ, ਉਮਰ ਦੇ ਨਾਲ ਹੁੰਦਾ ਹੈਗਾ, ਠੀਕ ਹੈ ਨਾ?
ਬਾਬਾ ਨਾਨਕ ਤੁਹਾਡੀ
ਬੋਲੇ ਸੋ ਨਿਹਾਲ। ਬੋਲੇ। ਕਿਰਨ ਤੋਂ ਜ਼ਰੂਰ ਪਵਾ ਲਾ, ਨਹੀਂ ਤਾਂ ਇੱਥੇ ਹੀ ਨਾ ਗੁੱਸੇ ਹੋ ਜਾਏ। ਫੇਰ ਇਹ ਮੈਨੂੰ ਕਹੂਗੀ, ਜੇ ਹੁਣ ਹਾਰ ਵੀ ਨਹੀਂ ਪਵਾਇਆ ਤੇ ਕੀ ਕਰਾਂ, ਤੁਹਾਡਾ ਕੀ ਕਰਨਾ ਹੈ?
ਬੋਲੇ ਸੋ ਨਿਹਾਲ।
ਸਿੱਧਿਆਂ ਕਰ ਸਕਦੀ, ਸਾਰਿਆਂ ਨੂੰ ਕਰਦੀ ਹੁਣ ਸਿੱਧਿਆਂ, ਹਨਾ?
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ।
ਤੱਕੜੀ ਵਾਲਾ ਜਿੱਤੂਗਾ। ਜਿੱਤੂਗਾ ਜੀ, ਜਿੱਤੂਗਾ। ਤੱਕੜੀ ਵਾਲਾ ਜਿੱਤੂਗਾ। ਜਿੱਤੂ।